ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗਿਆ ਸ਼ੁਰੂਆਤ ਕਰਨ। ਅੱਜ ਸਵੇਰ ਦਾ ਬਲੌਗ ਬਣਿਆ ਨਹੀਂ ਬਾਈ, ਬਾਰਾਂ ਵੱਜ ਗਏ। ਸੁਪਰ ਸੀਡਰ ਸਾਫ਼ ਕਰੇ ਤੇ ਬਾਈ ਤਿੰਨ ਆਪਣੇ ਭੂਆ ਕੇ ਮੁੰਡੇ ਵਾ ਭੇਜਣੇ ਸੁਪਰ ਸੀਡਰ ਦੋ, ਸਾਫ਼ ਸਫਾਈ ਕਰੀ ਦੀ, ਬਹੁਤ ਬੁਰਾ ਹਾਲ ਹੋਇਆ ਪਤਾ। ਇੱਕ ਆਪਣੇ ਸਹੁਰਿਆਂ ਭੇਜਿਆ ਨੂੰ, ਟੰਕੀਆਂ ਫੁੱਲ ਕਰਾਈਆਂ ਪੰਪ ਪਰ ਤੇ ਕੁੱਥਾ ਖੇੜੀ ਦੇ ਤੋਰ ਦੇ ਬੰਦੇ ਆਪਣੇ। ਮੈਂ ਜਾ ਰਿਹਾ ਬਾਈ ਵਿਆਹ ਕੇ ਵਿੱਚ, ਬਰਾਤ ਇੱਥੇ। ਤਵੀਆਂ ਖੋਲਦੀ ਸਾਈਡਾਂ ਵਾਲੀਆਂ ਬਾਈ, ਅੱਗੇ ਤੇ ਕਈ ਵਾਰ ਤੇਜ਼ ਆ ਜਾ ਬੰਦਾ ਕੋਈ। ਅੱਗੇ ਆਪਣਾ ਫੋਰ ਬਾਈ ਫੋਰ ਜਾ ਰਿਹਾ। ਸਪਰੇਅ ਵਾਲੇ ਬੰਦੇ ਆ, ਇੱਕ ਜਤਿੰਦਰ ਵਾਲਾ ਡਰਾਈਵਰ ਜਿਹੜਾ ਕਣਕ ਬੀਜ ਰਿਹਾ ਦਾ। ਬਰਾਤ ਹੈ ਬਾਈ ਕੁੱਥਾ ਖੇੜੀ ਦੇ, ਉੱਧਰ ਹੀ ਜਾਣਾ ਆਪਾਂ ਨੇ, ਸੈਂਪਲੀ ਸਾਹਿਬ ਕਰਨੀ ਬਰਾਤ ਮਾ, ਉੱਧਰ ਹੀ ਟਰੈਕਟਰ ਜਾ ਰਹੇ ਆ ਆਪਣੇ। ਟੈਂਕੀਆਂ ਫੁੱਲ ਕਰਾਈ ਦੀ, ਮੈਂ ਚੱਲ ਥੋੜਾ ਜਿਹਾ ਬਲੌਗ ਬਣਾ ਲਿਆ ਬਾਈ। ਕੁਛ ਸ਼ਾਮ ਨੂੰ ਬਣਾਵਾਂਗੇ, ਜੇ ਮਾੜਾ ਮੋਟਾ ਵਿਆਹ ਮਾ ਬਣਿਆ ਵਿਆਹ ਮਾ ਬਣਾ ਲੈਂਗੇ ਬਾਈ। ਜਾ ਰਹੇ ਆ ਬੰਦੇ ਆਪਣੇ। ਤਵੀਆਂ ਖਲਵਾ ਦੀ ਦੀ ਬਾਈ, ਅੱਗੇ ਤੇ ਕਈ ਵਾਰ ਬੰਦਾ ਤੇਜ਼ ਆਵਾ ਕੋਈ। ਠੀਕ ਹੈ ਬਾਈ, ਮੈਂ ਬਿਠਾਵਾਂ ਬੰਦਿਆਂ ਨੂੰ ਆਪਣੇ ਕੁੱਥਾ ਖੇੜੀ ਦੇ, ਯਾਰ ਮਿੱਤਰ ਜਾਏਂਗੇ ਆਪਣੇ ਗੈਲ। ਘੇਰ ਲਏ ਬੰਦੇ ਫਿਰ ਆਪਣੇ, ਜੀ ਨਹੀਂ ਲੱਗਿਆ ਬੰਦਿਆਂ ਬਿਨਾਂ। ਉੱਥੇ ਜਾ ਰਹੇ ਆਪਾਂ ਬਰਾਤ ਮਾ, ਉੱਥੇ ਟਰੈਕਟਰ ਜਾ ਰਹੇ ਆ ਆਪਣੇ। ਹੋ ਠੀਕ ਹੈ, ਕਰਾਂ ਬਾਈ ਕਾਇਮ ਇਹਨਾਂ ਨੂੰ ਪਾਣੀ ਪੂਣੀ ਪਿਲਾਵਾਂ ਗਰਮ, ਥਰਮੋਸ ਹੈ ਗੱਡੀ ਮਾ ਪਾਣੀ ਕੀ, ਪਾਣੀ ਪੂਣੀ ਪਿਲਾ ਕੇ ਫਿਰ ਭੇਜਾਂ ਇਹਨਾਂ ਨੂੰ। ਆ ਗਏ ਬਾਈ ਆਪਾਂ ਖੇਤ, ਵਿਆਹ ਦੇਖ ਆਏ। ਚੱਲ ਰਹੇ ਆ ਟਰੈਕਟਰ ਆਪਣੇ। ਇੱਧਰ ਖੜਿਆ ਪ੍ਰੀਤ ਬੀਜ ਲਈ, ਉੱਧਰ ਛੱਤੀ ਤੀਹ ਮੈਂ ਪਾਇਆ ਵਾ ਜਾਂਦਰਾ। ਇੱਧਰ ਆਪਣੇ ਨਾਲ ਚੱਲ ਰਿਹਾ ਫੋਰ ਬਾਈ ਫੋਰ, ਤੇ ਚੱਲ ਰਿਹਾ ਜਤਿੰਦਰ ਵਾਲਾ। ਇੱਕ ਯਾਰ ਪੋਰ ਰੁਕ ਰਹੇ ਆ, ਬਹੁਤ ਤੰਗ ਕਰ ਰਿਹਾ ਇਹਨੂੰ ਕਿ ਪੈਪ ਖੋਲ ਕੇ ਸਾਰੇ ਸਾਫ਼ ਕਰ ਰਹੇ ਆ। ਸਾਰੇ ਪੈਪ ਏ ਟੂ ਜ਼ੈਡ ਇਸਕੇ ਸਾਫ਼ ਕਰਨੇ ਆ, ਖੋਲ ਖੋਲ ਕੇ ਕੱਲਾ ਕੱਲਾ ਪੈਪ। ਡਾਈ ਰੁਕ ਰਿਹਾ, ਬਹੁਤ ਤੰਗ ਕਰ ਰਿਹਾ। ਥੋੜੇ ਪੈਪ ਵੀ ਬੜੇ ਆ ਇਸਕੇ, ਪੈਪ ਵੱਢਣੇ ਪੈਣੇ ਆ। ਸੈੱਟ ਕਰਾਂ ਇਸ ਨੂੰ।
ਆ ਕਹਿੰਦੇ ਛੱਤੀ ਤੀਹ ਫੋਰ ਬਾਈ ਫੋਰ ਦੋ ਇੱਕ ਅਰਜਨ ਟਰੈਕਟਰ।
ਇਹ ਖੜਿਆ ਬਾਈ ਆਪਣਾ ਪੁਰਾਣਾ ਤੇਰਾਂ ਮਾਡਲ ਛੱਤੀ ਤੀਹ, ਸੌ ਪਾਵਰ ਗਾ, ਸੌ ਪਾਵਰ ਜਿੰਨੀ ਜਾਨ ਹੈ ਇਹਨੇ।
ਲਿਆ ਬਈ, ਦਿਓ ਪੂਰਾ ਪੂਰਾ।
ਪ੍ਰਸ਼ਾਦ।
ਚਾਹ ਪਾ ਬਈ ਜੱਸੀ, ਗਲਾਸ ਭਰ।
ਬਾਈ ਰੋਟੀ ਦੇ। ਹੱਦ ਹੋ ਗਈ, ਪਲਾਸ ਨਾਲ ਚੱਕੀ ਏ।
ਡੂੰਘਾ ਡੱਬਾ।
ਹੱਥ ਨਾਲ ਦੇ ਰੋਟੀ।
ਚੱਕ ਦੇ ਫੱਟੇ ਬਾਈ, ਰੋਟੀ ਖਾ ਕੇ ਮਾਰ ਰਹੇ ਆ ਜ਼ੋਰ ਬੰਦੇ ਬਹੁਤ ਆਪਣੇ। ਜੌਂਡੀਅਰ ਆ ਗਿਆ, ਮਲਚਰ ਲੈ ਗਿਆ। ਛੱਤੀ ਤੀਹ ਚੱਲ ਰਿਹਾ ਵੀਰ ਵਾਲਾ, ਉਧਰ ਜਤਿੰਦਰ ਵਾਲਾ ਪਰਾਂ ਚੱਲ ਰਿਹਾ। ਭਿੰਦਾ ਜੱਟ ਆ ਗਿਆ, ਕੱਲ ਦਾ ਵਿਆਹ ਖਾਇਆ ਵਾ ਭਿੰਦੇ ਨੇ। ਚੱਲ ਰਿਹਾ ਬਾਈ ਕੰਮ ਪੂਰੇ ਜ਼ੋਰਾਂ ਪਰ। ਦੋ ਟਰੈਕਟਰ ਉਹ ਪਰਾਂ ਖੜੇ ਆ, ਗੱਡੀ ਖੜੀ ਐ, ਲੋਹਾ ਹੀ ਲੋਹਾ ਇਕੱਠਾ ਹੋ ਗਿਆ। ਪਾ ਦੇ ਬਾਈ ਸੋਨੀ, ਪਾ ਦੇ, ਚਾਚਾ ਅੱਗੇ ਲੰਘ ਜੀ ਵੇਲਾ ਆਪਣੇ ਦੇ। ਨਿਬੜ ਗਿਆ ਬਾਈ ਦਸ ਕਿੱਲਿਆਂ ਖੇਤ, ਦਸ ਕਿੱਲਿਆਂ ਘੇਰਾ ਦਾ ਨਿਬੜ ਗਿਆ। ਇੱਧਰ ਸਮਾਨ ਚਲਿਆ ਗਿਆ ਆਪਣਾ ਸਾਰਾ ਪਰਾਂ, ਗੱਡੀ ਰਹਿ ਗਈ ਉਰੇ ਇਕੱਲੀ, ਦੋ ਟਰੈਕਟਰ ਹੈ, ਦੋ ਗੇੜੇ ਰਹਿ ਗਏ ਬਸ। ਇੱਕ ਉਹ ਆ ਰਿਹਾ, ਇੱਕ ਉਹ ਗੱਬੇ ਨੂੰ ਲਾ ਕੇ ਲੈ ਜਾਣਾ, ਸਿਰੇ ਤੱਕ ਛੱਡਿਆ ਵਾ ਗੇੜਾ। ਬਸ ਚਲਾਂ ਜੀ ਫਿਰ ਪਰਲੇ ਖੇਤ ਪਰ। ਪਰਾਂ ਮਲਚਰ ਚੱਲ ਰਹੇ ਆ ਦੋ, ਸੁਪਰ ਸੀਡਰ ਚੱਲ ਗਿਆ ਪਰਾਂ। ਡਿਊਟੀ ਹੋ ਗਈ ਚੇਂਜ ਬਾਈ ਆਪਣੀ। ਇੱਧਰ ਬੀਜ ਗਿਆ ਦਾ ਖੇਤ ਸਾਰਾ, ਬੰਦੇ ਚਲੇ ਗਏ ਆਪਣੇ ਔਰ ਮੇਰੀ ਡਿਊਟੀ ਲੱਗ ਗਈ ਸਪਰੇਅ ਪਰ। ਸਪਰੇਅ ਕਰਨੀ ਹੈ ਮੈਨੂੰ। ਜਿੰਨੇ ਖੇਤ ਕੀ ਬਿਜਾਈ ਹੋਈ ਵੀ ਹੈ, ਘੱਟੋ ਘੱਟ ਚਾਲੀ ਪੰਜਾਹ ਕਿੱਲੇ ਬਿਜਾਈ ਹੋਈ ਵੀ ਹੈ ਕੱਲ ਕੀ, ਸਾਰਾ ਸਪਰੇਅ ਕਰਨਾ। ਚੱਲ ਗਿਆ ਕੰਮਕਾਰ ਮੇਰਾ। ਪਹਿਲੀ ਟੰਕੀ ਲੱਗਿਆ ਲਾਣ ਬਾਈ। ਚੱਲ ਰਿਹਾ ਬਾਈ ਬਾਬੇ ਨਾਨਕ ਕੀ ਕਿਰਪਾ ਨਾਲ ਕੰਮ। ਤੀਸਰੇ ਕਿੱਲੇ ਮੈਂ ਲਾ ਲਿਆ ਆਪਾਂ ਨੇ ਟਰੈਕਟਰ, ਦੋ ਕਿੱਲੇ ਕੱਢਤੇ, ਪੌਣੇ ਪੰਜ ਕਾ ਕਿੱਲਾ ਬਾਈ ਉਰੇ। ਐਨ ਗੱਚ ਹੋ ਰਿਹਾ ਖੇਤ। ਮੋਮੋ ਜੀ ਪਾ ਰਹੇ ਆ ਉਰੇ ਵੀ ਬਾਈ ਆਪਾਂ, ਹਰਪਾਲਪੁਰ ਦੇ ਆਈ ਵੀ ਹੈ ਦਵਾਈ।
ਬਹੁਤ ਕੰਮ ਨਿਬੇੜਦਾ ਬਾਈ ਕੱਲ ਗਿਆ ਚਾਰ ਟਰੈਕਟਰਾਂ ਨੇ। ਟਰੈਕਟਰ ਚੱਲ ਰਹੇ ਆ ਘੇਰੇ ਮਾ, ਇੰਨੇ ਇਕੱਠੇ ਲਾਏ ਵੇ ਆ। ਪਰਾਂ ਨਿਬੜ ਗਿਆ ਤਾਂ ਸਪਰੇਅ ਕਾ ਮੇਰਾ ਇੱਧਰ ਆ ਗਿਆ, ਮੈਂ ਵੀ ਭਰ ਲਈ ਟੰਕੀ। ਇੱਧਰ ਕਰਾਂ ਬਾਈ ਗੱਲ ਗੱਲ ਸਪਰੇਅ ਹੋਈ, ਗੱਲ ਗੱਲ ਬਜਾਈ ਹੋਏਗੀ। ਮੈਸੂਏ ਸਫਾਈ ਬਹੁਤ ਆ ਰਹੀ ਹੈ ਬਾਈ ਨੇ ਖੇਤਾਂ ਮਾ। ਕੁਲਵੀਰ ਮਾਰ ਗਿਆ ਮਲਚਰ ਅੱਗੇ ਅੱਗੇ। ਕੀ ਹਾਲ ਹੈ ਸੱਜਣਾ? ਕਿਆ ਕਹਿੰਦੇ ਆ ਭੂਆ ਕੇ ਮੁੰਡੇ? ਉਹ ਬੰਦਾ ਬੈਠਾ ਥੱਲੇ। ਚਾਹ ਆ ਗਈ ਬਾਈ, ਚਾਹ ਪੀਵਾਂ।
ਬਰਗਰ ਗਏ ਨੇ ਵੀਰ।
ਬਰਗਰ, ਪੰਜਾਬੀ ਰਸੋਈ ਕੇ ਬਰਗਰ।
ਹਾਂ, ਮੱਖਣੀ ਮੁਖਣੀ ਚੰਗੀ ਪਾਈ ਵੀ।
ਹੋਰ ਬਾਈ ਮੈਸੂ ਠੀਕ ਹੈ? ਲੱਗ ਰਿਹਾ ਭੂਆ ਕੇ ਮੁੰਡਿਆਂ ਮਾ ਜੀ। ਉਹਨੂੰ ਕਿਆ ਹੋ ਗਿਆ ਬਾਈ, ਭੱਜ ਗਿਆ ਮਾਰਾ ਬੰਦਾ ਇੱਕ।
ਉਹ ਤੇਲ ਪਵਾਉਣ ਗਿਆ ਬਾਈ। ਸੂਟੇ ਮਾਰਾ ਬਾਈ।
ਉਹ ਬਾਈ ਨੇ ਡੀਜ਼ਲ ਖਾਂ ਬਹੁਤ ਟਰੈਕਟਰ ਜੋ ਮੇਰਾ ਕੱਛੂ ਜਿਹਾ ਠੀਕ ਹੈ, ਨਾ ਤੇਲ ਖਾਏ ਨਾ ਕੁਛ ਕਰੇ ਨਾ ਡੈਂਕਾ ਮਾਰੇ।
ਉਹ ਬਾਈ, ਉਹ ਕੀੜਾ ਜਿਹਾ ਵਧੀਆ ਚੱਲਾ।
ਠੀਕ ਚਲਾ, ਬਹੁਤ ਵਧੀਆ ਚਲਾ। ਛਕੋ ਬਾਈ ਬਰਗਰ, ਆਜੋ ਸਾਰੇ YouTube ਵਾਲਿਓ।
ਦੇ ਸਾਹਿਬ ਇੱਧਰ ਪਾਣੀ ਪੂਣੀ ਪਿਲਾ ਨਾਲੇ।
ਤਲਵਿੰਦਰ ਨਾਲ ਕਿੱਥੇ ਆ?
ਉਹ ਤਾਂ ਸਾਹਿਬ ਕੋਲੇ ਫਿਰਦੇ ਆ।
ਉਹ ਉਰੇ ਨੂੰ ਆਊਗਾ ਤੂੰ।
ਆ ਰਹੇ ਆ ਉਰੇ ਨੂੰ।
ਛੱਤੀ ਤੀਹ ਬਰਗਰ ਖਾ, ਚਾਹ ਪੀ ਨਾ ਹੈਗੀ ਆ। ਹੋਰ ਮੈਸੂ ਖਿੱਚਦੇ ਆ ਕੰਮ ਅੱਜ। ਫਿਰ ਗੰਨੇ ਦੀ ਟਰਾਲੀਆਂ ਕਰਾਓ ਤਿਆਰ, ਚੱਲ ਕੇ ਲਾਈਟਾਂ ਲੂਟਾਂ ਲਵਾ ਮੈਂ
ਕੱਲ ਨੂੰ ਲਵਾ ਦੀ ਲੱਟਾਂ ਲੁੱਟਾਂ। ਤਲਵੀਰ ਲਾ ਅੱਗ ਕਿ ਨਹੀਂ?
ਛੱਡਣਾ ਚਾਚਾ ਉੱਥੇ ਮਿਲ ਮੈਂ। ਉੱਪਰਲੇ ਖੇਤ ਮਾ ਆ ਗਏ ਬਾਈ। ਜੱਸੀ ਪਾ ਰਿਹਾ ਡੌਲਾਂ। ਜੌਂਡੀਅਰ ਲਾਇਆ ਬਾਈ ਸੱਤ ਫੁੱਟੇ ਪਰ, ਮਾਚੋ ਵਾਲੇ ਪਰ। ਮਲਚਰ ਕਰਿਆ ਬਾਈ ਖੇਤ ਸਾਰਾ, ਉਹ ਸਾਰੀ ਪਰਾਲੀ ਵਿੱਚ ਮਿਕਸ ਕਰੀ ਐ। ਦੋ ਪਰਾਂ ਚੱਲ ਰਹੇ ਆ ਗੰਨੇ ਦੇ ਤਲੇ, ਦੋ ਰਹਿ ਲਾਏ ਆ, ਚਾਰ ਹੋ ਗਏ ਸੁਪਰ ਸੀਟਰ ਵਾਲੇ। ਚਲਾਂ ਬਾਈ ਸਪਰੇਅ ਵਾਲਾ ਚਲਾਵਾਂ। ਚਾਹ ਪਾਣੀ ਪੀ ਲਿਆ, ਬੀਜ ਪਵਾ ਦਿਆ, ਕੰਮ ਚੱਲਦਾ ਹੋ ਗਿਆ, ਲਾਈਨ ਜੀ ਬਣ ਗਈ। ਜਦ ਬਾਈ ਇੱਕ ਖੇਤ ਮਾ ਦੇ ਆ ਕੇ ਦੂਏ ਖੇਤ ਮਾ ਲਾਵਾਂ, ਥੋੜਾ ਟਾਈਮ ਲੱਗ ਜਾ, ਖਾੜਾ ਜਿਹਾ ਪੱਟ ਕੇ ਦੁਬਾਰਾ ਬੰਨਣੇ ਨੂੰ। ਕੋਈ ਚਾਹ ਚੂ ਲੱਗ ਗਏ ਪੀਣ।
ਇਹ ਆ ਗਿਆ ਤਾਂ ਲੈ ਕੇ ਬਾਈ, ਇਹ ਕਰਿਆ ਤਿਆਰ, ਮਰੇ ਬੀਜ ਪਾਇਆ, ਦਵਾਈ ਦੂਈ ਲਾਈ ਹੈ। ਪੀਟੀਓ ਸ਼ਾਫਟ ਗਿਰ ਗਈ ਦੀ, ਉਹ ਲੈ ਲੱਭ ਗਿਆ, ਘੰਟਾ ਫਟਵਾ ਦਿਆ ਇਹਨੇ। ਕਰਦੇ ਆ ਬਾਈ, ਚੱਲਦਾ ਉਹ ਵੀ। ਇੱਕ, ਦੋ, ਤਿੰਨ, ਇੱਕ ਪਰਾਂ ਦੇ ਆ ਰਿਹਾ ਚਾਰ, ਇੱਕ ਇਸ ਤੇ ਪਰਾਂ ਖੜਿਆ ਬੀਜ ਵਾਲਾ ਪੰਜ, ਇੱਕ ਉਹ ਖੜਿਆ ਛੇ, ਇੱਕ ਪਰਾਂ ਖੜਿਆ ਜਾਂਦਰੇ ਮਾ ਸੱਤ। ਚਾਰ ਕਿੱਲੇ ਸੱਤ ਟਰੈਕਟਰ।